ਅੱਜ ਦੀ ਵੀਡੀਓ ਹੈ ਉਹਨਾਂ ਸਾਰੇ ਹੀ ਪੇਰੈਂਟਸ ਦੇ ਲਈ ਜਿਨ੍ਹਾਂ ਦੇ ਬੱਚਿਆਂ ਦੇ ਹੁਣ ਐਗਜ਼ਾਮਸ ਨੇ ਔਰ ਐਗਜ਼ਾਮਸ ਦੇ ਵਿੱਚ ਬਹੁਤ ਸਾਰੇ ਬੱਚਿਆਂ ਦੀ ਪ੍ਰੋਬਲਮ ਰਹਿੰਦੀ ਹੈ ਕਿ ਫੋਕਸ ਨਹੀਂ ਬਣ ਪਾਉਂਦਾ, ਪੜ੍ਹਾਈ ਦੇ ਵਿੱਚ ਪੂਰਾ ਧਿਆਨ ਨਹੀਂ ਹੋ ਪਾਉਂਦਾ, ਪੜ੍ਹਦੇ ਜਾ ਰਹੇ ਨੇ, ਕੁਝ ਟੈਨਸ਼ਨ ਹੋ ਜਾਂਦੀ ਹੈ, ਕੁਝ ਅਸੀਂ ਇਹ ਕਹਿ ਸਕਦੇ ਹਾਂ ਕਿ ਕੰਸੰਟ੍ਰੇਸ਼ਨ ਨਹੀਂ ਬਣ ਪਾਉਂਦੀ ਹੈ। ਆਖਿਰ ਕਿਉਂ? ਉਸਦੇ ਵਿੱਚ ਕਿਤੇ ਨਾ ਕਿਤੇ ਉਸਦੇ ਪਿੱਛੇ ਜੋ ਰੀਜ਼ਨ ਬਣ ਜਾਂਦੇ ਨੇ, ਉਹ ਹੁੰਦਾ ਜੀ ਖਾਣ ਪੀਣ। ਜੀ ਹਾਂ, ਬਿਲਕੁਲ, ਖਾਣ ਪੀਣ ਦਾ ਪੜ੍ਹਾਈ ਦੇ ਉੱਪਰ, ਪੜ੍ਹਾਈ ਨੂੰ ਯਾਦ ਕਰਨ ਤੇ, ਫੋਕਸ ਕਰਨ ਤੇ ਬਹੁਤ ਵੱਡਾ ਅਸਰ ਪੈਂਦਾ ਹੈ। ਅੱਜ ਮੈਂ ਤੁਹਾਨੂੰ ਇਹ ਦੱਸਣ ਜਾ ਰਹੀ ਹਾਂ ਉਹਨਾਂ ਸਾਰੇ ਪੇਰੈਂਟਸ ਨੂੰ ਜਾਂ ਬੱਚੇ ਵੀ ਅਗਰ ਇਹ ਵੀਡੀਓ ਦੇਖ ਰਹੇ ਹੋਣ ਕਿ ਆਪਣੀ ਡਾਈਟ ਦੇ ਵਿੱਚ ਕੀ ਸ਼ਾਮਿਲ ਕਰਨਾ ਹੈ ਜਿਸ ਦੇ ਨਾਲ ਫੋਕਸ ਵਧੀਆ ਬਣਿਆ ਰਹੇਗਾ। ਦੇਖੋ, ਸਭ ਤੋਂ ਪਹਿਲਾਂ ਇਹ ਜ਼ਰੂਰ ਜਾਣਨਾ ਚਾਹੀਦਾ, ਸਾਨੂੰ ਹਮੇਸ਼ਾ ਉਹ ਖਾਣਾ ਖਾਣਾ ਚਾਹੀਦਾ ਜਿਸ ਦੇ ਨਾਲ ਬ੍ਰੇਨ ਦੇ ਜਿਹੜੇ ਮਸਲਸ ਨੇ ਉਹ ਜ਼ਿਆਦਾ ਮਜ਼ਬੂਤ ਬਣੇ ਰਹਿਣ, ਤੇ ਉਸ ਦੇ ਲਈ ਸਭ ਤੋਂ ਪਹਿਲਾਂ ਨੰਬਰ ਇੱਕ ਤੇ ਆਉਂਦੇ ਨੇ ਨਟਸ ਐਂਡ ਸੀਡਸ, ਜਿਨ੍ਹਾਂ ਤੋਂ ਸਾਨੂੰ ਬਹੁਤ ਅੱਛਾ ਹੈਲਦੀ ਫੈਟਸ ਮਿਲਦੇ ਨੇ, ਜਿਸ ਦੇ ਵਿੱਚ ਅਸੀਂ ਗੱਲ ਕਰ ਲਈਏ omega three fatty acids ਦੀ, ਔਰ ਅਗਰ ਅਸੀਂ ਉਸ ਦੇ ਲਈ ਖਾਣਾ ਚਾਹੀਏ ਤਾਂ ਹੈ ਬਦਾਮ, ਅਖਰੋਟ, ਔਰ ਖਾਸ ਤੌਰ ਤੇ ਅਸੀਂ ਗੱਲ ਕਰੀਏ ਸੀਡਸ ਜੋ ਹੈ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ, ਅਲਸੀ ਦੇ ਬੀਜ ਨੇ, ਪੰਪਕਿਨ ਸੀਡਸ ਨੇ, ਇਹ ਮਿਕਸ ਤਰ੍ਹਾਂ ਦੇ ਸੀਡਸ ਜੋ ਹੈ ਡਾਈਟ ਵਿੱਚ ਜ਼ਰੂਰ ਆਪਣੇ ਬੱਚਿਆਂ ਦੇ ਸ਼ਾਮਿਲ ਕਰੋ। ਹਾਲਾਂਕਿ ਅਸੀਂ ਅਗਰ ਦੇਖੀਏ ਤਾਂ ਬੱਚਿਆਂ ਦੀ ਚੁਆਇਸ ਇਸ ਤਰ੍ਹਾਂ ਦੇ ਨਟਸ ਐਂਡ ਸੀਡਸ ਨਹੀਂ ਹੁੰਦੇ ਹੈ, ਸੋ ਇੱਥੇ ਪੇਰੈਂਟਸ ਦੀ ਡਿਊਟੀ ਹੈ ਕਿ ਤੁਸੀਂ ਬਹੁਤ ਵਧੀਆ ਕਿਸੇ ਵੀ ਤਰ੍ਹਾਂ ਨਾਲ ਜਿਵੇਂ ਉਹਨਾਂ ਨੂੰ ਟੇਸਟੀ ਲੱਗਣ, ਚਾਹੇ ਰੋਸਟ ਕਰਕੇ ਥੋੜਾ ਉਹਨਾਂ ਨੂੰ ਖਿਲਾਓ, ਕਿਸੇ ਵੀ ਤਰ੍ਹਾਂ ਨਾਲ ਜਿਵੇਂ ਉਹਨਾਂ ਨੂੰ ਟੇਸਟੀ ਲੱਗਦੇ ਨੇ ਨਾ, ਤਾਂ ਤੁਸੀਂ ਜ਼ਰੂਰ ਉਹਨਾਂ ਦੀ ਡਾਈਟ ਵਿੱਚ ਨਟਸ ਐਂਡ ਸੀਡ ਜੋ ਹੈ ਐਡ ਕਰੋ ਹੀ ਕਰੋ, ਜਿਸ ਦੇ ਨਾਲ ਉਹਨਾਂ ਨੂੰ ਹੈਲਦੀ ਫੈਟ ਮਿਲੇ, ਵਿਟਾਮਿਨ ਈ ਮਿਲਦਾ ਹੈ, omega three fatty acid ਮਿਲਦੇ ਨੇ ਜੋ ਬ੍ਰੇਨ ਦੇ ਮਸਲਸ ਨੂੰ ਮਜ਼ਬੂਤ ਬਣਾ ਕੇ ਰੱਖਦੇ ਨੇ। ਬ੍ਰੇਨ ਦਾ ਜਿਹੜਾ ਕੰਮ ਹੈ ਨਾ ਫੋਕਸ ਕਰਨਾ, ਕੰਸੰਟ੍ਰੇਸ਼ਨ ਬਣੀ ਰਹਿਣੀ ਔਰ ਜੋ ਪੜ੍ਹ ਰਹੇ ਨੇ ਬੱਚੇ ਉਸ ਨੂੰ ਯਾਦ ਰੱਖ ਸਕਣ, ਤਾਂ ਉਸ ਦੇ ਲਈ ਇਹ ਚੀਜ਼ਾਂ ਡਾਈਟ ਵਿੱਚ ਹੋਣੀਆਂ ਬਹੁਤ ਜ਼ਰੂਰੀ ਨੇ। ਅਗਲੀ ਆਪਾਂ ਗੱਲ ਕਰ ਲਈਏ ਦੁੱਧ ਤੇ ਡੇਅਰੀ ਪ੍ਰੋਡਕਟਸ ਦੀ, ਤਾਂ ਜਿਸ ਤੋਂ ਤੁਹਾਨੂੰ ਔਰ ਤੁਹਾਡੇ ਬੱਚਿਆਂ ਨੂੰ ਜੋ ਹੈ ਚੰਗੀ ਮਾਤਰਾ ਵਿੱਚ calcium ਮਿਲ ਜਾਂਦਾ ਹੈ ਔਰ ਨਾਲ ਦੀ ਨਾਲ ਵਿਟਾਮਿਨ ਬੀ ਟਵੈਲਵ ਮਿਲਦਾ ਹੈ। ਅੱਗੋਂ ਗੱਲ ਕਰੀਏ ਤਾਂ ਜਿਹੜੇ ਮੈਮਰੀ ਦੇ ਸਾਡੇ ਬ੍ਰੇਨ ਸੈਲਸ ਨੇ ਉਹ ਵਧੀਆ ਕੰਮ ਕਰ ਸਕਣ, ਉਸ ਦੇ ਲਈ ਇਹਨਾਂ ਸਭ ਚੀਜ਼ਾਂ ਦੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਹੈ, ਕਿਉਂਕਿ ਜਿੱਥੇ ਵੀ ਵਿਟਾਮਿਨ ਬੀ ਟਵੈਲਵ ਦੀ ਕਮੀ ਆਉਣ ਲੱਗਦੀ ਹੈ ਨਾ, ਉੱਥੇ ਛੋਟੇ ਹੀ ਨਹੀਂ ਵੱਡਿਆਂ ਦੇ ਵਿੱਚ ਵੀ ਜਦੋਂ ਬੀ ਟਵੈਲਵ ਦੀ ਕਮੀ ਹੁੰਦੀ ਹੈ ਨਾ, ਤਾਂ ਬੜਾ ਐਂ ਲੱਗਦਾ ਹੈ ਕਿ ਚੀਜ਼ਾਂ ਭੁੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕੁਝ ਯਾਦ ਨਹੀਂ ਰਹਿੰਦਾ ਔਰ ਸਮਝ ਨਹੀਂ ਆਉਂਦਾ ਕੀ ਕਰਨ ਲੱਗੇ ਸੀ। ਤੇ ਬੱਚਿਆਂ ਵਿੱਚ ਵੀ ਅੱਜ ਕੱਲ੍ਹ ਇਹ ਸਾਰੇ ਮਿਨਰਲਸ ਔਰ ਵਿਟਾਮਿਨਸ ਦੀ ਬਹੁਤ ਜ਼ਿਆਦਾ ਕਮੀ ਪਾਈ ਜਾਂਦੀ ਹੈ, ਕਿਉਂਕਿ ਬੱਚੇ ਅੱਜ ਕੱਲ੍ਹ ਅਸੀਂ ਸਾਰੇ ਹੀ ਜਾਣਦੇ ਹਾਂ ਬਾਹਰ ਦਾ ਖਾਣਾ ਪੀਣਾ ਬਹੁਤ ਜ਼ਿਆਦਾ ਹੋ ਜਾਂਦਾ, ਚਾਹੇ ਅਸੀਂ ਚਿਪਸ ਦੀ ਗੱਲ ਕਰ ਲਈਏ, ਪੈਕਿੰਗ ਵਾਲਾ ਫੂਡ, ਨੂਡਲਸ, ਪੀਜ਼ਾ, ਮੋਮੋਜ਼ ਦੀ ਅਗਰ ਅਸੀਂ ਗੱਲ ਕਰ ਲਈਏ ਤਾਂ ਢੇਰ ਸਾਰੀਆਂ ਪੂਰੇ ਦਿਨ ਦੇ ਵਿੱਚ ਚੀਜ਼ਾਂ ਹੁੰਦੀਆਂ ਜਿਸ ਦੇ ਨਾਲ ਕੁਝ ਹੈਲਦੀ ਬੱਚਿਆਂ ਦੀ ਡਾਈਟ ਵਿੱਚ ਜਾ ਨਹੀਂ ਰਿਹਾ ਹੁੰਦਾ। ਸੋ ਜੇਕਰ ਬੱਚੇ ਕੁਝ ਬਾਹਰਲਾ ਵੀ ਖਾਂਦੇ ਨੇ, ਪਰ ਨਾਲ ਦੀ ਨਾਲ ਇਹ ਰੇਸ਼ੋ ਜ਼ਰੂਰ ਮੇਨਟੇਨ ਰੱਖੋ ਕਿ ਉਹ ਹੈਲਦੀ ਚੀਜ਼ਾਂ ਵੀ ਜ਼ਰੂਰ ਖਾਣ, ਜਿਸ ਦੇ ਵਿੱਚ ਦੁੱਧ ਜ਼ਰੂਰ ਤੁਸੀਂ ਦੋ ਟਾਈਮ ਜਾਂ ਦੁੱਧ ਦੇ ਬਣੀ ਕੋਈ ਵੀ ਚੀਜ਼, ਪਨੀਰ ਹੈ, ਦਹੀਂ ਹੈ, ਇਹੋ ਜਿਹੀ ਚੀਜ਼ਾਂ ਬੱਚਿਆਂ ਦੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੋ, ਜਿਸ ਦੇ ਨਾਲ ਉਹਨਾਂ ਨੂੰ ਪ੍ਰੋਪਰ calcium ਵੀ ਮਿਲੇ ਔਰ ਪ੍ਰੋਪਰ B ਬਾਰਾਂ ਵੀ ਮਿਲ ਸਕੇ, ਪ੍ਰੋਟੀਨ ਵੀ ਇਸ ਤੋਂ ਚੰਗੀ ਮਾਤਰਾ ਵਿੱਚ ਮਿਲ ਜਾਂਦਾ ਹੈ। ਅਗਲੀ ਆਪਾਂ ਗੱਲ ਕਰ ਲਈਏ egg. ਜਿਹੜੇ ਤੁਸੀਂ ਘਰਾਂ ਵਿੱਚ egg ਖਾ ਲੈਂਦੇ ਨੇ, ਤਾਂ ਤੁਸੀਂ ਇੱਕ ਡੇਲੀ ਬੱਚੇ ਨੂੰ egg ਜ਼ਰੂਰ ਖਿਲਾਓ, ਉਹ ਵੀ ਯੋਕ ਦੇ ਨਾਲ ਖਿਲਾਓ, ਕਿਉਂਕਿ ਬੱਚਿਆਂ ਦੀ ਜਿਹੜੀ ਗਰੋਇੰਗ ਏਜ ਹੁੰਦੀ ਹੈ ਨਾ, ਇਸ ਦੇ ਵਿੱਚ ਜੋ ਹੈ healthy fat, protein, minerals, vitamins ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਔਰ ਜੇ ਅਸੀਂ egg ਦੀ, ਹੋਲ egg ਦੀ ਗੱਲ ਕਰੀਏ, ਮੀਨਸ ਵਾਈਟ ਪੋਰਸ਼ਨ ਵੀ ਔਰ ਯੈਲੋ ਪੋਰਸ਼ਨ ਵੀ ਤੁਸੀਂ ਬੱਚਿਆਂ ਨੂੰ ਦਿੰਦੇ ਹੋ, ਤਾਂ ਬਹੁਤ ਚੰਗੀ ਮਾਤਰਾ ਵਿੱਚ ਬੱਚਿਆਂ ਨੂੰ ਜੋ ਹੈ ਇਸ ਤੋਂ ਪ੍ਰੋਟੀਨ ਮਿਲ ਜਾਂਦਾ ਹੈ, ਵਿਟਾਮਿਨ ਈ ਮਿਲ ਜਾਂਦਾ ਹੈ, ਵਿਟਾਮਿਨ ਏ ਮਿਲ ਜਾਂਦਾ ਹੈ ਔਰ ਹੋਰ ਬਹੁਤ ਫਾਇਦੇ ਜੋ ਹੈ ਮਿਲਦੇ ਨੇ, ਜਿਸ ਦੇ ਨਾਲ ਬ੍ਰੇਨ ਜੋ ਹੈ ਸਟਰੋਂਗ ਬਣਿਆ ਰਹਿੰਦਾ ਹੈ। ਔਰ ਤੁਸੀਂ ਦੇਖੋਗੇ ਜਦ ਤੁਹਾਡੇ ਬੱਚੇ ਚੰਗੀ ਡਾਈਟ ਲੈਣੀ ਸ਼ੁਰੂ ਕਰ ਦੇਣਗੇ, ਉਹਨਾਂ ਦਾ ਪੜ੍ਹਾਈ ਦੇ ਵਿੱਚ ਮਨ ਵੀ ਲੱਗਣ ਲੱਗੇਗਾ ਔਰ ਜੋ ਪੜ੍ਹ ਰਹੇ ਨੇ ਉਹਨਾਂ ਨੂੰ ਯਾਦ ਵੀ ਰਹਿਣਾ ਜ਼ਰੂਰ ਸ਼ੁਰੂ ਹੋ ਜਾਏਗਾ। ਹਰੀਆਂ ਸਬਜ਼ੀਆਂ ਦੀ ਗੱਲ ਕਰ ਲਈਏ, ਬੱਚਿਆਂ ਨੂੰ ਜ਼ਰੂਰ ਤੁਹਾਨੂੰ ਇਹ ਆਦਤ ਪਾਣੀ ਚਾਹੀਦੀ ਹੈ, ਸਮਝਾਉਣਾ ਚਾਹੀਦਾ, ਕਿਉਂਕਿ ਦੇਖੋ ਬੱਚਿਆਂ ਨੂੰ ਜੋ ਟੇਸਟੀ ਲੱਗਦਾ, ਖਾਸ ਤੌਰ ਤੇ ਮਿੱਠੀਆਂ ਚੀਜ਼ਾਂ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀਆਂ, ਲੇਕਿਨ ਜਿਹੜੀ ਇਹ ਸ਼ੂਗਰ ਹੈ, ਐਕਸਟਰਾ ਇਨਟੇਕ ਆਫ ਸ਼ੂਗਰ ਹੈ, ਇਹ ਬੱਚਿਆਂ ਦੇ ਦਿਮਾਗ ਨੂੰ ਕਮਜ਼ੋਰ ਕਰਦਾ ਹੈ। ਕਈ ਬੱਚਿਆਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਓਵਰ ਐਕਟਿਵ ਹੁੰਦੇ ਨੇ। ਸੋ ਇਹ ਵੀ ਕਿਤੇ ਨਾ ਕਿਤੇ ਓਵਰ ਐਕਟਿਵ ਜਿਹੜੇ ਬੱਚੇ ਹੋਏ ਹੁੰਦੇ ਨੇ, ਕਿਤੇ ਨਾ ਕਿਤੇ ਅਸੀਂ ਇਹ ਕਹਿ ਸਕਦੇ ਹਾਂ ਇੱਕ ਸਾਈਡ ਇਫੈਕਟ ਹੁੰਦਾ ਹੈ ਜਿਹੜੀਆਂ ਪੈਕਿੰਗ ਵਾਲੀ ਚੀਜ਼ਾਂ ਜਾਂ ਫਿਰ ਓਵਰ ਸ਼ੂਗਰ ਵਾਲੀ ਚੀਜ਼ਾਂ ਬੱਚੇ ਖਾ ਰਹੇ ਨੇ। ਔਰ ਪੇਰੈਂਟਸ ਖੁਸ਼ੀ-ਖੁਸ਼ੀ ਅਗਰ ਤੁਸੀਂ ਆਪਣੇ ਬੱਚਿਆਂ ਨੂੰ ਚਿਪਸ ਜਾਂ ਕੋਈ ਮਿੱਠੀਆਂ ਚੀਜ਼ਾਂ ਬਾਹਰਲੀਆਂ ਲਿਆ ਕੇ ਦੇ ਰਹੇ ਹੋ ਨਾ, ਤਾਂ ਤੁਹਾਡੇ ਲਈ ਹੀ ਖਤਰੇ ਦੀ ਘੰਟੀ ਹੈ। ਤੁਹਾਡੇ ਬੱਚੇ ਦੇ ਭਵਿੱਖ ਦੇ ਨਾਲ ਤੁਸੀਂ ਆਪਣੇ ਹੱਥਾਂ ਦੇ ਨਾਲ ਖਿਲਵਾੜ ਕਰ ਰਹੇ ਹੋ। ਸੋ ਇਸ ਲਈ ਜ਼ਰੂਰ ਅਗਰ ਬੱਚੇ ਬਾਹਰਲਾ ਖਾਂਦੇ ਨੇ, ਤੁਸੀਂ ਉਹਨਾਂ ਨੂੰ ਨਹੀਂ, ਤੁਹਾਨੂੰ ਲੱਗਦਾ ਹੈ ਕਿ ਬੱਚੇ ਖਾ ਰਹੇ ਨੇ ਤਾਂ ਅਸੀਂ ਇੱਕਦਮ ਨਹੀਂ ਰੋਕ ਸਕਦੇ ਹਾਂ, ਤਾਂ ਤੁਸੀਂ ਉਹਨਾਂ ਦੀ ਡਾਈਟ ਵਿੱਚ ਸੈਲਡਸ ਜਾਂ ਹਰੀ ਸਬਜ਼ੀਆਂ ਜ਼ਰੂਰ ਐਡ ਕਰ ਦਿਓ, ਤਾਂ ਕਿ ਉਸ ਦੇ ਨਾਲ ਫਾਈਬਰ ਉਹਨਾਂ ਦੀ ਡਾਈਟ ਵਿੱਚ ਜਦੋਂ ਜਾਏਗਾ ਤਾਂ ਉਹਨਾਂ ਦਾ ਖਾਧਾ ਪੀਤਾ ਜੋ ਵੀ ਐਕਸਟਰਾ ਟੌਕਸਿਨਸ ਨੇ ਉਹ ਸਾਰਾ ਜੋ ਹੈ ਬਾਡੀ ਤੋਂ ਬਾਹਰ ਹੋ ਸਕੇਗਾ, ਕਿਸੇ ਬਿਮਾਰੀਆਂ ਦੇ ਸ਼ਿਕਾਰ ਨਹੀਂ ਹੋਣਗੇ, ਇਮਿਊਨਿਟੀ ਜੋ ਹੈ ਸਟਰੋਂਗ ਬਣੀ ਰਹੇਗੀ। ਜਦੋਂ ਅਸੀਂ Exams ਦੀ ਗੱਲ ਕਰਦੇ ਹਾਂ ਨਾ, ਤਾਂ ਠੀਕ ਹੈ ਅਸੀਂ ਬ੍ਰੇਨ ਨੂੰ ਹੈਲਦੀ ਰੱਖਣ ਦੀ ਤਾਂ ਗੱਲ ਕਰਦੇ ਹਾਂ, ਪਰ ਨਾਲ ਦੀ ਨਾਲ ਇਮਿਊਨਿਟੀ ਵੀ ਸਟਰੋਂਗ ਬਣੀ ਰਹੇ ਤਾਂ ਕਿ ਬੱਚੇ ਜੋ ਹੈ Exams ਦੇ ਦੌਰਾਨ ਬਿਮਾਰ ਨਾ ਪੈ ਜਾਣ। ਤਾਂ ਉਹਨਾਂ ਦੇ ਡਾਈਜੈਸ਼ਨ ਦਾ ਵੀ ਖਿਆਲ ਜ਼ਰੂਰ ਰੱਖੋ, ਉਹਨਾਂ ਦੀ ਇਮਿਊਨਿਟੀ ਦਾ ਵੀ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ। ਤੇ ਹਰੀਆਂ ਸਬਜ਼ੀਆਂ ਜਦੋਂ ਬੱਚੇ ਖਾਣਗੇ ਤਾਂ ਉਹਨਾਂ ਦਾ ਡਾਈਜੈਸ਼ਨ ਵੀ ਤੰਦਰੁਸਤ ਰਹਿਣ ਵਾਲਾ ਹੈ ਔਰ ਨਾਲ ਦੀ ਨਾਲ ਇਹਨਾਂ ਤੋਂ ਸਾਨੂੰ ਬਹੁਤ ਅੱਛੇ ਵਿਟਾਮਿਨ ਮਿਲਦੇ ਨੇ, ਜਿਵੇਂ ਕਿ vitamin C, vitamin B complex ਮਿਲ ਜਾਂਦਾ ਹੈ, ਮੈਗਨੀਸ਼ੀਅਮ ਮਿਲ ਜਾਂਦਾ ਹੈ ਔਰ ਵਿਟਾਮਿਨ ਏ ਮਿਲ ਜਾਂਦਾ ਹੈ। ਤਾਂ ਇਹਨਾਂ ਦੇ ਨਾਲ ਬੱਚਿਆਂ ਦੀ ਇਮਿਊਨਿਟੀ ਜੋ ਹੈ ਸਟਰੋਂਗ ਬਣੀ ਰਹੇਗੀ, ਉਹ ਜਲਦੀ ਜਲਦੀ ਬਿਮਾਰ ਨਹੀਂ ਹੋਣਗੇ। ਕਈ ਪੇਰੈਂਟਸ ਨੂੰ ਇਹੀ ਡਰ ਹਮੇਸ਼ਾ ਸਤਾਉਂਦਾ ਰਹਿੰਦਾ ਹੈ ਕਿ ਹੁਣ exam ਚੱਲ ਰਹੇ ਨੇ, ਕਿਤੇ ਹੁਣ ਇਹ ਬਿਮਾਰ ਨਾ ਹੋ ਜਾਏ। ਤੇ ਜੇ ਤੁਸੀਂ ਹਮੇਸ਼ਾ ਆਪਣੇ ਬੱਚਿਆਂ ਦੀ ਡਾਈਟ ਵਿੱਚ ਹਰੀਆਂ ਸਬਜ਼ੀਆਂ ਜਾਂ ਸਲਾਦ, ਜੋ ਵੀ ਸਬਜ਼ੀ ਤੁਹਾਡੇ ਬੱਚੇ ਨੂੰ ਪਸੰਦ ਹੋਵੇ, ਜ਼ਰੂਰ ਤੁਸੀਂ ਬੱਚੇ ਨੂੰ ਉਹ ਖਿਲਾਓ ਤਾਂ ਕਿ ਉਹਨਾਂ ਦਾ ਡਾਈਜੈਸ਼ਨ ਤੇ ਇਮਿਊਨਿਟੀ ਸਟਰੋਂਗ ਰਹੇ। ਅੱਗੋਂ ਅਸੀਂ ਅੱਗੋਂ ਮੈਂ ਗੱਲ ਕਰਨਾ ਚਾਹੂੰਗੀ, ਦੇਖੋ ਜਿੰਨਾ ਜਿੱਥੇ ਜਿਹਨਾਂ ਘਰਾਂ ਦੇ ਵਿੱਚ fish ਖਾ ਲੈਂਦੇ ਨੇ ਜਾਂ chicken ਖਾ ਲੈਂਦੇ ਨੇ, ਤਾਂ ਜ਼ਰੂਰ ਉੱਥੇ ਬੱਚਿਆਂ ਨੂੰ ਤੁਸੀਂ fish ਵੀ ਦੇ ਸਕਦੇ ਹੋ, ਜਿਸ ਤੋਂ omega three fatty acid ਔਰ ਪ੍ਰੋਟੀਨ ਅੱਛੀ ਮਾਤਰਾ ਵਿੱਚ ਮਿਲ ਜਾਣਗੇ ਔਰ ਇਸ ਦੇ ਨਾਲ ਜੋ ਹੈ ਓਵਰਆਲ ਹੈਲਥ ਦੇ ਉੱਪਰ ਬਹੁਤ ਅੱਛਾ ਪ੍ਰਭਾਵ ਪੈਂਦਾ ਬੱਚੇ ਦੀ। ਔਰ ਅਗਰ ਮੈਂ ਗੱਲ ਕਰਾਂ ਤਾਂ ਜ਼ਰੂਰ ਪ੍ਰੋਟੀਨ ਇਨਟੇਕ, calcium, ਇਹਨਾਂ ਸਭ ਚੀਜ਼ਾਂ ਦਾ ਤੁਸੀਂ ਧਿਆਨ ਜ਼ਰੂਰ ਰੱਖੋ। ਹੁੰਦਾ ਕੀ ਹੈ, ਬੱਚੇ ਜ਼ਿਆਦਾਤਰ ਕਾਰਬਸ ਵਾਲੀਆਂ ਚੀਜ਼ਾਂ ਖਾ ਰਹੇ ਨੇ, ਮਿੱਠੀਆਂ ਚੀਜ਼ਾਂ, ਪ੍ਰੋਸੈਸਡ ਚੀਜ਼ਾਂ ਜਿਹੜੀਆਂ ਨੇ ਉਹ ਜ਼ਿਆਦਾ ਖਾ ਰਹੇ ਨੇ, ਜਿਸ ਦੇ ਨਾਲ ਮੋਟਾਪਾ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ। ਔਰ ਅੱਜਕੱਲ ਅਸੀਂ ਦੇਖ ਰਹੇ ਹਾਂ ਬਹੁਤ ਹੀ ਘੱਟ ਉਮਰ ਦੇ ਵਿੱਚ ਡਾਇਬੀਟੀਜ਼ ਦੀ ਪ੍ਰੋਬਲਮ ਵੀ ਬੱਚਿਆਂ ਦੇ ਵਿੱਚ ਪਾਈ ਜਾ ਰਹੀ ਹੈ। ਸੋ ਜੇਕਰ ਤੁਸੀਂ ਆਪਣੇ ਬੱਚਿਆਂ ਦੀ ਓਵਰਆਲ ਹੈਲਥ ਦਾ ਧਿਆਨ ਰੱਖਣਾ ਚਾਹੁੰਦੇ ਹੋ ਤਾਂ ਜ਼ਰੂਰ ਮੋਟੇ-ਮੋਟੇ ਤੌਰ ਤੇ ਇੱਕ ਵਾਰ ਫਿਰ ਤੋਂ ਦੱਸਦਾਂ, ਨਟਸ ਐਂਡ ਸੀਡਸ ਆਪਣੇ ਬੱਚਿਆਂ ਦੀ ਡਾਈਟ ਵਿੱਚ ਰੱਖੋ, ਦੁੱਧ ਅਤੇ ਦੁੱਧ ਨਾਲ ਬਣੇ ਪ੍ਰੋਡਕਟ ਜੋ ਹੈ ਆਪਣੇ ਬੱਚਿਆਂ ਦੀ ਡਾਈਟ ਵਿੱਚ ਰੱਖੋ, ਹਰੀਆਂ ਸਬਜ਼ੀਆਂ ਉਹਨਾਂ ਨੂੰ ਜ਼ਰੂਰ ਖਿਲਾਓ। ਔਰ ਅਗਰ ਗੱਲ ਕਰੀਏ fish ਜਾਂ chicken ਤੁਸੀਂ ਖਿਲਾ ਸਕਦੇ ਹੋ, ਜ਼ਰੂਰ ਖਿਲਾਓ, ਲੇਕਿਨ ਉਸਦੇ ਵਿੱਚ ਵੀ ਬਟਰ chicken ਜਾਂ ਫਰਾਈ chicken ਵਰਗੀਆਂ ਚੀਜ਼ਾਂ ਨਹੀਂ, ਸਟੀਮਡ ਜਾਂ ਗ੍ਰਿਲਡ ਜਿਹੜਾ ਹੁੰਦਾ ਤੁਸੀਂ ਉਹ ਖਿਲਾ ਸਕਦੇ ਹੋ, ਤਾਂ ਕਿ ਉਹਦੇ ਅਗਰ ਕੋਈ ਅੱਛੀ ਅੱਛਾ ਤੁਸੀਂ ਉਹਨਾਂ ਨੂੰ ਦੇਣਾ ਚਾਹੁੰਦੇ ਹੋ, fish ਦੇ ਜਿਹੜੇ ਗੁਣ ਆ ਤਾਂ ਹੀ ਬਰਕਰਾਰ ਰਹਿਣਗੇ, ਜਿਹੜੇ ਕਿ omega three fatty acid ਦੀ ਗੱਲ ਕਰ ਰਹੀ ਹਾਂ ਜਾਂ ਵਿਟਾਮਿਨ ਈ ਦੀ ਗੱਲ ਕਰ ਲਈਏ, ਜਿਵੇਂ ਹੀ ਫਰਾਈ ਜਾਂ ਕੋਈ ਹੋਰ ਇਸ ਦੇ ਵਿੱਚ ਬਟਰ ਵਗੈਰਾ ਐਡ ਕਰ ਦਿੱਤਾ ਜਾਂਦਾ ਤਾਂ ਇਸ ਦੇ fish ਦੇ ਆਪਣੇ ਜਿਹੜੇ ਗੁਣ ਆ ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ। egg ਤੁਸੀਂ ਦੇ ਸਕਦੇ ਹੋ ਡੇਲੀ ਇੱਕ ਹੋਲ egg, ਯਾਨੀ ਕਿ ਵਾਈਟ ਪੋਰਸ਼ਨ ਵੀ ਔਰ ਯੈਲੋ ਪੋਰਸ਼ਨ ਵੀ ਦਿਓ। ਹਾਂ, ਜਿਹੜੇ ਬੱਚੇ ਓਬੀਜ਼ ਨੇ ਯਾਨੀ ਮੋਟਾਪੇ ਦੇ ਸ਼ਿਕਾਰ ਆਲਰੇਡੀ ਹੋ ਚੁੱਕੇ ਨੇ, ਉਹਨਾਂ ਦਾ ਵਜ਼ਨ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਚੁੱਕਿਆ ਹੈ, ਤੇ ਇੱਥੇ ਪੇਰੈਂਟਸ ਨੂੰ ਇੱਥੇ ਧਿਆਨ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੁਸੀਂ ਜ਼ਰੂਰ ਇੱਕ ਅੱਛੇ ਡਾਕਟਰ ਦੀ ਸਲਾਹ ਨਾਲ ਜਾਂ ਡਾਈਟੀਸ਼ੀਅਨ ਦੀ ਸਲਾਹ ਦੇ ਨਾਲ ਆਪਣੇ ਬੱਚੇ ਦੀ ਡਾਈਟ ਨੂੰ ਕੰਟਰੋਲ ਕਰੋ ਤਾਂ ਕਿ ਉਹ ਉਮਰ ਦੇ ਨਾਲ ਨਾਲ ਅੱਗੇ ਵਧਣ ਤੇ ਪੜ੍ਹਾਈ ਦੇ ਉੱਪਰ ਫੋਕਸ ਤਾਂ ਹੀ ਕਰ ਸਕਣਗੇ ਜੇਕਰ ਉਹ ਤੰਦਰੁਸਤ ਰਹਿਣਗੇ। ਨਾਲ ਦੀ ਨਾਲ ਬੱਚਿਆਂ ਦੀ ਫਿਜ਼ੀਕਲ ਐਕਟੀਵਿਟੀ ਦੇ ਉੱਪਰ ਵੀ ਧਿਆਨ ਜ਼ਰੂਰ ਰੱਖੋ ਔਰ ਪੜ੍ਹਾਈ ਦੇ ਸਮੇਂ ਪਾਣੀ ਦਾ ਇਨਟੇਕ ਵੀ ਉਹਨਾਂ ਦਾ ਵਧੀਆ ਬਣਿਆ ਰਹੇ, ਹਾਈਡਰੇਟ ਜੋ ਹੈ ਬਾਡੀ ਉਹਨਾਂ ਦੀ ਬਣੀ ਰਹੇ, ਤਾਂ ਹੀ ਜੋ ਹੈ ਓਵਰਆਲ ਬੱਚਿਆਂ ਦਾ ਫੋਕਸ ਪੜ੍ਹਾਈ ਦੇ ਵਿੱਚ ਬਣਿਆ ਰਹਿ ਸਕੇਗਾ। ਜਿਹੜਾ ਉਹ ਯਾਦ ਕਰਨਾ ਚਾਹ ਰਹੇ ਨੇ, ਸਿਰਫ ਇਹ ਨਹੀਂ ਕਿ ਰੀਡਿੰਗ ਕਰ ਰਹੇ ਨੇ ਔਰ ਫਿਰ ਜਿਵੇਂ ਹੀ ਪੰਨਾ ਪਰਤਦੇ ਨੇ ਤਾਂ ਜਿਹੜਾ ਹੈ ਸਾਰਾ ਕੁਝ ਭੁੱਲ ਜਾਂਦਾ ਹੈ। ਸੋ ਅਗਰ ਤੁਸੀਂ ਆਪਣੇ ਬੱਚਿਆਂ ਦੀ ਓਵਰਆਲ ਹੈਲਥ ਔਰ ਸਪੈਸ਼ਲੀ ਆਪਾਂ Exams ਦੇ ਦਿਨ ਦੀ ਗੱਲ ਕਰ ਲਈਏ, ਇਹਨਾਂ ਚੀਜ਼ਾਂ ਦੇ ਨਾਲ ਨਾਲ ਜਦੋਂ ਬੱਚੇ ਕੰਟੀਨਿਊ ਪੜ੍ਹ ਰਹੇ ਹੁੰਦੇ ਨੇ, ਥੋੜੀ ਜਿਹੀ ਬ੍ਰੇਕ ਦੇ ਕੇ ਬੱਚੇ ਜ਼ਰੂਰ ਥੋੜੀ ਜਿਹੀ ਵਾਕ ਕਰ ਲੈਣ, ਜੋਗਿੰਗ ਕਰ ਲੈਣ, ਬਾਹਰ ਅਗਰ ਪਾਰਕ ਬਣਿਆ ਹੈ, ਗਾਰਡਨ ਬਣਿਆ ਹੈ, ਉੱਥੇ ਥੋੜੀ ਜਿਹੀ ਸੈਰ ਕਰਨ ਤਾਂ ਕਿ ਅੱਖਾਂ ਨੂੰ ਵੀ ਆਰਾਮ ਮਿਲ ਜਾਏ। ਸੋ ਅਸੀਂ ਜਦੋਂ ਇਹ ਜਿਹੜੀ ਮੈਂ ਚੀਜ਼ਾਂ ਦੀ ਗੱਲ ਕੀਤੀ ਹੈ ਨਾ, ਹਰੀ ਪੱਤੇਦਾਰ ਸਬਜ਼ੀਆਂ ਜਾਂ egg ਯੋਕ ਦੀ ਗੱਲ ਕਰਦੇ ਹਾਂ, ਜਿੱਥੇ ਸਾਨੂੰ ਵਿਟਾਮਿਨ ਏ ਮਿਲਦਾ ਤਾਂ ਉੱਥੇ ਬੱਚਿਆਂ ਦੀ ਅੱਖਾਂ ਦੀ ਸਿਹਤ ਵੀ ਬਹੁਤ ਵਧੀਆ ਬਣੀ ਰਹਿੰਦੀ ਹੈ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਬੱਚੇ ਜ਼ਿਆਦਾਤਰ ਮੋਬਾਈਲ ਬਹੁਤ ਯੂਜ਼ ਕਰ ਰਹੇ ਨੇ ਤੇ ਉਹ ਮੋਬਾਈਲ ਜਿਹੜਾ ਸਕਰੀਨ ਟਾਈਮ ਬਹੁਤ ਜ਼ਿਆਦਾ ਹੋਣ ਕਰਕੇ ਅੱਖਾਂ ਦੇ ਉੱਪਰ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਤੇ ਬੱਚਿਆਂ ਦੀ ਛੋਟੀ ਉਮਰ ਦੇ ਵਿੱਚ ਜੋ ਹੈ ਚਸ਼ਮਾ ਵੀ ਲੱਗਣਾ ਸ਼ੁਰੂ ਹੋ ਚੁੱਕਿਆ ਹੈ। ਸੋ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖੋ ਤੇ ਬੱਚੇ ਜੋ ਹੈ ਪੜ੍ਹਾਈ ਦੇ ਵਿੱਚ ਵਧੀਆ ਹੋ ਸਕਣਗੇ, ਫੋਕਸ ਉਹਨਾਂ ਦਾ ਵਧੀਆ ਪੜ੍ਹਾਈ ਤੇ ਬਣਿਆ ਰਹੇਗਾ, ਵਧੀਆ ਵਧੀਆ ਨੰਬਰ, ਵਧੀਆ ਵਧੀਆ ਪਰਸੈਂਟੇਜ ਉਹ ਲੈ ਕੇ ਆਣਗੇ। ਪੇਰੈਂਟਸ ਨੂੰ ਕਿਸੇ ਵੀ ਤਰ੍ਹਾਂ ਦਾ ਵਾਧੂ ਪ੍ਰੈਸ਼ਰ ਵੀ ਬੱਚਿਆਂ ਦੇ ਉੱਪਰ ਨਹੀਂ ਬਣਾਉਣਾ ਚਾਹੀਦਾ, ਆਪਣੇ ਬੱਚਿਆਂ ਦਾ ਕੰਪੈਰੀਜ਼ਨ ਦੂਜੇ ਬੱਚਿਆਂ ਨਾਲ ਨਹੀਂ ਕਰਨਾ ਚਾਹੀਦਾ, ਬੱਚਿਆਂ ਨੂੰ ਪੋਜ਼ਿਟਿਵ ਕਰਨਾ ਚਾਹੀਦਾ ਹੈ।
ਉਹਨਾਂ ਨੂੰ ਕਹਿਣਾ ਚਾਹੀਦਾ ਹੈ ਕਿ ਤੁਸੀਂ ਪੜ੍ਹੋ, ਤੁਸੀਂ ਬਹੁਤ ਅੱਛੇ ਨੰਬਰ ਲੈ ਕੇ ਆਓਗੇ। ਕਦੇ ਵੀ ਇਹ ਨਾ ਕਹੋ ਕਿ ਤੂੰ ਪੜ੍ਹ ਰਿਹਾ, ਤੇਰਾ ਕੁਝ ਨਹੀਂ ਹੋਣਾ, ਤੇਰੇ ਨੰਬਰ ਨਹੀਂ ਆਣੇ। ਅਜਿਹਾ ਬੋਲੋਗੇ ਤਾਂ ਬੱਚਿਆਂ ਦਾ ਮਾਈਂਡ ਬਹੁਤ ਜ਼ਿਆਦਾ ਨੈਗੇਟਿਵ ਹੋ ਜਾਂਦਾ। ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਪੇਰੈਂਟਸ ਸਾਡੇ ਤੇ ਵਿਸ਼ਵਾਸ ਨਹੀਂ ਕਰਦੇ, ਸਾਡੇ ਉੱਪਰ ਕੌਨਫੀਡੈਂਸ ਹੀ ਨਹੀਂ ਰੱਖਦੇ। ਉਹਨਾਂ ਦਾ ਮੋਰਲ ਹੋਰ ਜ਼ਿਆਦਾ ਡਾਊਨ ਹੋ ਜਾਂਦਾ ਹੈ। ਸੋ ਬੱਚਿਆਂ ਦੇ ਜਦੋਂ ਬੱਚੇ ਪੜ੍ਹ ਰਹੇ ਹੁੰਦੇ ਨੇ, ਉਹਨਾਂ ਦੇ ਆਸ-ਪਾਸ ਪੋਜ਼ਿਟਿਵ ਮਾਹੌਲ ਬਣਾ ਕੇ ਰੱਖੋ ਤਾਂ ਕਿ ਬੱਚੇ ਵਧੀਆ ਢੰਗ ਦੇ ਨਾਲ ਪੜ੍ਹ ਸਕਣ ਔਰ ਬਿਨਾਂ ਉਹਨਾਂ ਦੇ ਦਿਮਾਗ ਤੇ ਕੋਈ ਪ੍ਰੈਸ਼ਰ ਦਿੱਤਿਆਂ ਉਹਨਾਂ ਨੂੰ ਉਤਸ਼ਾਹਿਤ ਕਰੋ ਕਰੋ ਪੜ੍ਹਾਈ ਦੇ ਲਈ, ਚੰਗੇ ਖਾਣ ਪੀਣ ਦੇ ਲਈ, ਤਾਂ ਇਸੇ ਨੂੰ ਤੁਸੀਂ ਇੱਕ ਤੋਹਫਾ ਮੰਨ ਸਕਦੇ ਹੋ ਆਪਣੇ ਬੱਚਿਆਂ ਦੀ ਵਧੀਆ ਫਿਊਚਰ ਦੇ ਲਈ। I hope video ਵਧੀਆ ਲੱਗੀ ਹੈ। ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਜੇਕਰ ਹੁਣ ਤੱਕ ਫੋਲੋ ਨਹੀਂ ਕੀਤਾ ਮੇਰੇ ਪੇਜ ਨੂੰ, ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਤੁਸੀਂ ਮੈਨੂੰ Instagram ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।